ਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video ਵਿੱਚ। ਤੇ video ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਫਿਰ ਦਿਲ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ video 'ਚ। ਤੇ ਇਹ ਆਪਾਂ ਨਾ ਜਵੀ ਕੇਰੀ ਜੀ, ਆਪਣਾ ਥਾਂ ਹੈਗਾ ਮਾੜਾ ਰੇਤ ਰੇਤਲਾ ਥਾਂ ਹੀ। ਮੈਂ ਪਾਣੀ ਪੂਣੀ ਆਉਣ ਨਾਲ ਖਰਾਬ ਹੋ ਗਿਆ, ਰੇਤਾ ਹੀ ਰੇਤਾ ਹੋ ਗਈ। ਇਹ ਚੋਂ ਲੈ ਗਿਆ ਵੱਢ ਕੇ ਟਰਾਲੀ। ਉਹ ਵੱਡੀ ਵੱਡੀ ਜਿਹੜੀ ਉਹ ਆਪਾਂ ਵੱਢ ਲੈਣ ਲੱਗੇ ਹਾਂ, ਕਿਉਂਕਿ ਰੇਟ ਸਹੀ ਹੈ। ਤੇ ਜੇ ਇਹਨੂੰ ਹੋਰ ਵੱਡੀ ਕਰਦੇ ਰਹੇ, ਉਹ ਜਿਹੜੀ ਨਿੱਕੀ ਚਲੋ ਹੋਰ ਹੋ ਜਾਏਗੀ ਥੋੜ੍ਹੇ ਟਾਈਮ। ਬਾਕੀ ਜਿਹੜੀ ਕਰਦੇ ਰਹੇ ਤੇ ਫਿਰ ਉਹ ਹਿਸਾਬ ਕਿਤਾਬ ਆਪ ਡਾਊਨ ਹੋਏਗਾ। ਚਲੋ ਇੱਕ ਗੇੜਾ ਵੱਢ ਲੈਂਦੇ ਹਾਂ। ਤੇ ਬਾਕੀ ਦਿਖਾਉਂਦੇ ਤੁਹਾਨੂੰ ਹੁਣ ਬਾਰਿਸ਼ ਤੋਂ, ਬਾਰਿਸ਼ ਕਰਕੇ ਕਿਉਂਕਿ ਵੱਢੀ ਨਹੀਂ ਜਾ ਰਹੀ, ਇਹ ਤੇ ਰੇਤਲਾ ਥਾਂ ਹੀ ਤੇ ਤਾਂ ਕਰਕੇ ਵੱਢੀ ਜਾ ਰਹੀ ਹੈ। ਤੇ ਬੰਦੇ ਆਪਣੇ ਬੰਦੇ ਬਹੁਤ ਨਾਈਸ ਨੇ, ਆਪਣੇ ਬੰਦੇ ਹੀਰੇ ਨੇ। ਪੂਰਾ ਇੱਕ ਨੰਬਰ ਮਾਹੌਲ ਹੈ। ਜਿਹੜੀ ਆਪਾਂ ਡਰਿਲ ਨਾਲ ਕੇਰਦੇ ਆ ਨਾ ਕਣਕਾਂ ਨੂੰ, ਉਹ ਵਧੀਆ ਰਹਿੰਦੀ ਵੱਢਣੀ ਵੀ ਤੇ ਚੁੱਕਣੀ ਕਰਨੀ ਵਧੀਆ ਰਹਿੰਦੀ। ਤੇ ਚਲੋ ਦੇਖਦੇ ਹਾਂ ਅੱਜ ਕੀ ਬਣਦਾ ਸਾਰਾ ਸਾਰਾ ਬਣੇ ਰਹੋ video ਨਾਲ। ਅੱਜ ਟੋਟਲੀ ਤੁਹਾਨੂੰ ਆਪਾਂ ਸਾਰਾ ਹੀ ਅੱਜ ਟੋਟਲ ਸਾਰਾ ਕੁਝ ਦੱਸਾਂਗੇ, ਕਿੱਲੇ 'ਚੋਂ ਕੀ ਬਚਿਆ, ਕੀ ਹੋਇਆ, ਕਿੰਨੇ ਦਾ ਕਿੱਲਾ ਹੋਇਆ, ਕਿੰਨੇ ਕੁਇੰਟਲ ਨਿਕਲਦੀ ਕਿੱਲੇ, ਸਾਰੀ ਗੱਲ ਦੱਸ ਦਾਂਗੇ। ਬਾਕੀ video ਪਿੱਛੇ ਵੀ ਪਾਈਆਂ ਵਾ, ਉਹ ਤਾਂ ਰੋਜ਼ ਦੀ ਅਪਡੇਟ ਹੀ ਨਾ ਕੀ ਹੈ। ਬਾਰਿਸ਼ ਤੋਂ ਬਾਅਦ ਅੱਜ ਦੀ ਅਪਡੇਟ ਤੁਹਾਨੂੰ ਦੱਸ ਦਾਂਗੇ ਕੀ ਹਿਸਾਬ ਕਿਤਾਬ ਆ। ਠੀਕ ਹੈ ਜੀ, ਚਲੋ ਕਿਉਂਕਿ ਰਾਤ ਨੂੰ ਜਾਣਾ ਕਰਨਾ ਸਾਰਾ ਕੁਝ, ਆਖਰੀ ਪੜਾਅ ਰਹਿ ਗਏ ਨੇ, ਆਖਰੀ ਪੜਾਅ ਮੈਂ ਦੱਸਾਂਗੇ ਤੁਹਾਨੂੰ ਸਾਰਾ ਕੁਝ। ਲਓ ਜੀ ਮਿੱਤਰੋ, ਤੁਸੀਂ ਦੁਨੀਆਦਾਰੀ ਦੇ ਬੰਦੇ ਬਹੁਤ ਵੇਖੇ ਹੋਣੇ ਆ, ਬਹੁਤ ਕਰਾਮਾਤ ਆ। ਆ ਬੰਦਾ ਵੇਖੋ ਇੱਕ ਉੱਪਰ ਚੜਿਆ ਜੇ, ਇਹਦੀ ਪਛਾਣ ਕਰ ਲਓ। ਇਹ ਦਾਤਰ ਛੱਡ ਕੇ ਤੇ ਦਾਤਰੀ ਨਾਲ ਵੱਢਣ ਡਿਆ ਵਾ ਸੂਰਮਾ। ਇਦਾਂ ਦੇ ਵੀ ਸ਼ਖਸੀਅਤਾਂ ਹੈਗੀਆਂ ਆਪਣੇ ਇੱਥੇ ਇਲਾਕੇ 'ਚ। ਉਹ ਇੱਕ ਦਾਤਰੀ ਨਾਲ, ਉਹ ਦਾਤਰੀ ਨਾਲ ਵੱਢਣ ਡਿਆ।
ਨਹੀਂ, ਸਾਡੇ ਘਰੇ ਨਹੀਂ।
ਸਾਡੇ ਕੋਲ ਹੀ ਹੈ। ਜੇ ਕਿਸੇ ਨੂੰ ਇਹ ਬੰਦਾ ਚਾਹੀਦਾ ਤੇ ਖੜ ਸਕਦਾ। ਦਿਹਾੜੀ ਵੀ ਨਹੀਂ ਲਵਾਂਗੇ ਅਸੀਂ, ਫ੍ਰੀ ਭੇਜਾਂਗੇ। ਬਸ ਤੁਸੀਂ ਰੋਟੀ ਖਵਾਉਣੀ ਹੈ ਤੇ ਹੋਰ ਸਪੋਰਟ ਦੇਣਾ ਜਾਂ ਇਹਨੂੰ ਬਸ, ਹੋਰ ਨਹੀਂ ਕੁਝ ਵੀ ਕਰਨਾ, ਬਸ ਇੰਨੀ ਮਿਹਰਬਾਨੀ। ਇਹ ਹਾਲ ਹੈ ਅੱਜ ਕੱਲ ਦੀ ਪਨੀਰੀ ਦਾ, ਵੇਖ ਲਓ। ਹੁਣ ਦਾਤਰੀ ਨਾਲ ਵੱਢੀ ਜਾਣ ਡਈ ਪਹਿਲਾਂ ਵੇ। ਹੈਲੋ, ਦਾਤਰੀ ਨਾਲ ਵੱਢੀ ਜਾਣ ਡਈ ਏ। ਮਹਾਰਾਜ ਕਿਸੇ ਨੂੰ ਕੋਈ ਕੋਈ ਅਕਲ ਮੱਤ ਦਿੰਦਾ ਕੋਈ ਬੰਦਾ ਤੇ ਮੈਨੂੰ ਐਡਰੈਸ ਦਿਓ, ਤੇ ਮੈਂ ਸਵੇਰੇ ਇਹਨੂੰ ਅੱਜ ਜਵੀ ਵੇਚ ਕੇ ਤੇ ਇੱਥੇ ਪੈਸੇ ਲਾ ਦਈਏ ਆਪਾਂ, ਇਹਨੂੰ ਦਿਮਾਗ ਦਮੂਗ ਲੈ ਦਈਏ ਮਾੜਾ ਜਿਹਾ। ਬਹੁਤ ਔਖਾ ਹਾਲੇ। ਘਰੇ ਗਏ, ਘਰੇ ਤੁਹਾਡੇ ਕੋਲ ਇੱਕੋ ਹੀ ਦਾਤਰਾ ਤੁਹਾਡੇ ਕੋਲ ਭਾਜੀ?
ਉਹ ਮੌਜੂਦ ਵਾ ਆਪਣਾ ਨਿਕੰਮਾ ਪਾਣਾ, ਜਿਹੜੇ ਆਪਾਂ ਉੱਥੇ ਮੋਟਰ, ਜਿਹੜੀ ਮੋਟਰ ਤੇ ਜਾਂਦੇ ਉੱਥੇ ਸਮਾਨ ਛੱਡ ਆਉਂਦੇ ਆ। ਜੇ ਬੰਨੇ ਵਾਲ ਗਏ ਆ, ਉੱਥੇ ਛੱਡ ਆਏ ਆ। ਇੱਧਰ ਗਏ ਆ, ਉੱਥੇ ਛੱਡ ਆਏ ਆ। ਪਿੰਡ ਗਏ ਆ, ਪਿੰਡ ਛੱਡ ਆਏ ਆ। ਔਖਾ ਸੰਸਾਰ ਤੇ ਔਖਾ ਭਾਈ, ਔਖਾ ਔਖਾ, ਬਹੁਤ ਔਖਾ। ਦਾਤਰ ਕੀ ਕਹਿੰਦਾ, ਵੜਦਾ ਨਹੀਂ? ਕਿੱਥੇ ਦਾਤਰ ਫੜਾ? ਹਾਂ,
ਟਾਇਰ ਹੀ ਹੈ ਨਾ, ਸਿੰਗਲ ਹੋਏ ਤੇ ਉਹਨਾਂ ਟਾਇਰਾਂ 'ਚ ਪੈ ਜੂ।
ਕੰਨੇ ਕੰਨੇ ਬਹੀ ਜਾਂਦੀ, ਗਿੱਲਾ ਹੀ ਥਾਂ ਬੜਾ ਵਾ। ਲਓ ਮਿੱਤਰੋ, ਕਿਉਂਕਿ ਇਹ ਥਾਂ ਵੀ ਰੇਤਲਾ ਸੀ ਤੇ ਉਧਰ ਮੀਂਹ ਪਿਆ, ਗਿੱਲਾ ਸੀ ਕੰਮ। ਹੋਣ ਡੇ ਕਿ ਨਹੀਂ ਜਗਮਗ ਜਗਮਗ। ਤੇ ਚਲੋ ਹੁਣ ਚੱਲਦੇ ਆਂ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਪ੍ਰੋਸੈਸ, ਖਿੱਚਤਾ ਕੰਮ ਕੀ ਔਸਤ ਆਈ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਬਾਕੀ ਰੋਜ਼ ਦਾ ਕੰਮ, ਭਈਏ ਕਿੰਨੇ ਪੈਸੇ ਲੈਂਦੇ ਉਹ ਵੀ ਤੁਹਾਨੂੰ ਦੱਸਾਂਗੇ। ਲਓ ਮਿੱਤਰੋ, ਪਹੁੰਚ ਚੁੱਕੇ ਆ ਆਪਾਂ। ਧੁੰਦ ਦਾ ਪੂਰਾ ਕਹਿਰ ਆ, ਪੂਰਾ ਕਹਿਰ ਧੁੰਦ ਦਾ, ਕੱਖ ਨਹੀਂ ਲੱਭਦਾ। ਟਰਾਲੀ ਲੈ ਕੇ ਆਪਾਂ ਪਹੁੰਚ ਚੁੱਕੇ ਆ ਤੇ ਬਾਕੀ ਬਿਲਡਿੰਗਾਂ ਵੇਲੇ ਦੇਖਦੀਆਂ ਕਿਤੇ। ਧੁੰਦ ਨੇ ਪੂਰੀ ਆਪਾਂ ਟਰਾਲੀ ਇੱਕ ਸਾਈਡ ਜੀ ਤੇ ਲਾਤੀ। ਬਾਕੀ ਧੁੰਦ ਤੇ ਇੰਨੀ ਹੱਦੋਂ ਜ਼ਿਆਦੀ ਹੈ ਨਾ, ਧੁੰਦ ਤੇ ਅੱਜ ਤੇ ਬਹੁਤ ਜ਼ਿਆਦੀ ਹੈਂ। ਲਓ ਮਿੱਤਰੋ, ਅੱਜ ਦਾ ਰੇਟ ਸਾਢੇ ਚਾਰ ਸੌ ਨਿਕਲ ਚੁੱਕਾ ਜੀ। ਜਮਸ਼ੇਰ ਜਲੰਧਰ ਕਾਦੀਆਂ। ਤੇ ਕਿਉਂਕਿ ਜਵੀ ਬਾਰਿਸ਼ਾਂ ਹੋਣ ਕਰਕੇ ਨਹੀਂ ਆ ਰਹੀ। ਉਹ ਖਲੋਤਾ ਆਪਣਾ johndeere. ਆ ਗਏ ਪ੍ਰਧਾਨ ਜੀ। ਹਾਏ ਹਾਏ, ਗੁੱਸਾ ਪ੍ਰਧਾਨ ਜੀ, ਇਦਾਂ ਨਹੀਂ ਕਰਨਾ। ਆ ਜਾਓ ਇੱਧਰ, ਆ ਜਾ ਇੱਧਰ, ਰਹਿਣ ਦੇ, ਇੰਨਾ ਗੁੱਸਾ ਨਹੀਂ ਕਰਨਾ। ਇਹ ਮੁਖੀਆ ਹੈ ਨੇ, ਮੁਖੀਆ ਹੈ ਇਹ। ਇਹਨੇ ਪੱਠੇ ਲਵਾਉਣੇ ਆ ਆਪਣੇ। ਇੱਕ ਪ੍ਰਧਾਨ ਜੀ ਉਹ ਆ,
ਉਹ ਮੋਹਰੇ ਖੜਾ ਵਾ।
ਉਹ ਮੋਹਰੇ ਖਲੋਤਾ ਹੈ, ਪਿੱਛੇ ਖਲੋਤਾ ਵਾ। ਲੋ ਬਈ ਮਿੱਤਰੋ, ਲੋ ਬਈ ਸੰਗਤੋ, ਕਰੋ ਦਰਸ਼ਨ ਸ਼ਹੀਦਾਂ ਸਿੰਘਾਂ ਦੇ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਹ ਕਪੂਰਥਲੇ ਤੋਂ ਜਲੰਧਰ ਨੂੰ ਜਾਂਦਿਆਂ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਸਾਹਿਬ, ਬੜੀ ਮਾਨਤਾ ਹੋਏ, ਹੱਦੋਂ ਜ਼ਿਆਦੀ ਮਾਨਤਾ। ਸਾਰੇ ਗੁਰੂ ਪੀਰ ਭਰਾਵਾ ਠੀਕ ਆ, ਜਿਹੜਾ ਜਿਹੜਾ ਜਿਹਨੂੰ ਜਿਹਨੂੰ ਮੰਨਦਾ ਵਾ। ਤੇ ਬੜੀ ਕਿਰਪਾ ਮਹਾਰਾਜ ਦੀ, ਇਹਨਾਂ ਨੂੰ ਨਾਮ ਮੱਥਾ ਟੇਕ ਕੇ ਜਾਈਦਾ, ਮੱਥਾ ਟੇਕ ਕੇ ਆਈਦਾ, ਬੜੀ ਕਿਰਪਾ ਵਾ।
ਆ ਅਰਜਨ ਆਪਣੇ ਤੋਂ ਅੱਗੇ ਆਇਆ, ਇਹਦੇ ਕਿੱਥੇ ਰਹਿ ਗਿਆ। ਚਲੋ ਜੀ, ਬਾਕੀ ਸਭ ਵਧੀਆ, ਚੜ੍ਹਦੀ ਕਲਾ, ਠੀਕ ਠਾਕ ਆ।
ਤੇਰਾ ਯਾਰ ਹੁਣ ਪਹੁੰਚਿਆ ਹੀ।
ਜਿੰਨੇ ਮੈਂ ਕਿਹਾ ਇੱਧਰ ਚਾਹ ਲੈ ਕੇ ਆ ਗਿਆ।
ਹੈ ਬਾਜੀ।
ਹਾਂ ਹਾਂ।
ਤੇਰਾ ਯਾਰ ਅਰਜਨ ਹੁਣ ਪਹੁੰਚਿਆ ਹੀ।
ਇੱਥੇ ਰੱਖ ਲਾ ਉੱਪਰ ਇੰਡੀਕੇਟਰ ਦੇ। ਤੇ ਮਹਾਰਾਜ ਕੰਮ ਤੇ ਔਖਾ ਵਾ, ਪਰ ਕਮਾਈ ਜ਼ਰੂਰ ਹੈਗੀ ਹੈ। ਤੇ ਬੀਜੇ ਤਰੀਕੇ ਨਾਲ ਕਿੱਲੇ ਦੀ ਇੱਕ ਸੌ ਸੱਠ ਸੱਤਰ ਇੱਕ ਸੌ ਸੱਠ ਸੱਤਰ ਕੁਇੰਟਲ ਨਿਕਲ ਆਉਂਦੀ, ਇੱਕ ਸੌ ਸੱਠ ਸੱਤਰ ਵਧੀਆ ਹੋਏ।
ਔਖਾ ਨਜ਼ਾਰੇ ਨੇ।
ਤੇ ਬਾਕੀ ਚਲੋ ਜੱਸੀ ਸਾਡੇ ਨੂੰ ਠੰਡ ਲੱਗਦੀ, ਗਲਾਸ ਕੱਢ ਲੈ। ਤੇ ਬਾਕੀ ਹਾਲ ਸਾਡੇ ਇਦਾਂ ਦੇ ਮੂੰਹ ਸਿਰ ਬੰਨ ਕੇ। ਚਲੋ ਆਪਾਂ ਤੁਹਾਨੂੰ ਇਹੋ ਦੱਸਣਾ ਸੀ, ਜਵੀਂ ਦਾ ਕੰਮ ਵੀ ਲਾਗੇ ਕਰਤਾ ਆਪਣਾ। ਇੱਕ ਕਿਹੜਾ ਹੋਣਾ, ਉਹ ਛੋਟੀ ਥੋੜੀ ਰੋਕ ਕੇ ਵੱਢਾਂਗੇ। ਹੁਣ ਗੰਨੇ ਵਾਲੀਆਂ video ਵਿਖਾਵਾਂਗੇ ਤੁਹਾਨੂੰ, ਉਹਦੇ ਬਾਰੇ ਦੱਸਾਂਗੇ ਕਿੰਨਾ ਟਾਈਮ ਲੈ ਗਿਆ ਇਹਨੇ। ਦੋ ਦੋ ਮਹੀਨੇ ਟਾਈਮ ਲਿਆ ਸਾਰਾ, ਦੋ ਮਹੀਨੇ। ਹੁਣ ਗੁਣਾ ਕਰ ਲਿਓ ਚਾਰ ਸੌ ਚਾਰ ਸੌ ਸੱਠ ਨਾਲ, ਠੀਕ ਹੈ ਜੀ। ਤੇ ਬਾਕੀ ਸਭ ਵਧੀਆ ਵਾ ਤੇ ਜੀਂਦੇ ਵਸਦੇ ਰਹੋ ਤੇ ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂਕਿ ਮਾਂ ਪਿਓ ਨਹੀਂ ਲੱਭਦਾ ਹੁੰਦਾ, ਬਾਕੀ ਚੀਜ਼ਾਂ ਸਭ ਕੁਝ ਲੱਭ ਜਾਂਦਾ। ਤੇ ਜੀਂਦੇ ਵਸਦੇ ਰਹੋ, ਰੱਬ ਰਾਖਾ। ਮਿਲਦੇ ਹਾਂ ਅਗਲੀ video. ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਾ ਦਿਓ ਧੱਕ ਹੁਣ ਫਿਰ। ਹੁਣ ਗਾਂਹ ਆਉਣ ਵਾਲੀਆਂ video ਗਾਡਰ ਕੱਢ ਰਹੀਆਂ, ਤੁਹਾਨੂੰ ਕਿਹਾ ਸੀ ਨਾ, ਆਉਣ ਲੱਗ ਪਈਆਂ ਕਿ ਨਹੀਂ video. ਤੁਹਾਨੂੰ ਮਿਲਾਵਾਂਗੇ ਕਈ ਇਦਾਂ ਦੀਆਂ ਸ਼ਖਸੀਅਤਾਂ ਨਾਲ ਵੀ। ਚਲੋ ਗੁੱਡ ਬਾਏ, ਰੱਬ ਰਾਖਾ।